ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਵੱਲੋਂ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਜੀ, ਜਿਹੜੇ ਆਪਣੇ ਖੁਦ ਦੇ ਸੂਟ ਆਪਾਂ ਰੈਡੀ ਕੀਤੇ ਸੀ। ਕੁਛ ਕੁ ਸੂਟ ਆਪਾਂ ਵੀ ਮੈਰਿਜ ਵਾਲਿਆਂ ਦੇ ਰੈਡੀ ਕੀਤੇ ਸੀ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਸ਼ੇਅਰ ਕਰਕੇ ਅਪਲੋਡ ਨਾ ਕਰੀਏ ਵੀਡੀਓ। ਸਾਰੇ ਸੂਟ ਤੁਹਾਨੂੰ ਜਿਹਦੇ ਇਸ ਵੀਡੀਓ ਦੇ ਵਿੱਚ ਵਿਖਾਵਾਂਗੇ ਕਿਵੇਂ ਦੇ ਆਪਾਂ ਵਰਕ ਕੀਤੇ ਹੋਏ ਸੀ। ਪੰਜ ਸੱਤ ਸੂਟ ਤਾਂ ਆਪਾਂ ਹੈਂਡ ਵਰਕ ਦੇ ਤਿਆਰ ਕੀਤੇ ਸੀ, ਕੁਛ ਆਪਾਂ ਥ੍ਰੈਡ 'ਚ ਕੀਤੇ ਸੀ। ਵੀ ਹੋ ਜਾਣਗੇ 25 25 26 ਸੂਟ ਹੈਗੇ ਸੀ ਜਿਹੜੇ ਆਪਾਂ ਰੈਡੀ ਕੀਤੇ। ਕੁਛ ਮੈਰਿਜ ਵਾਸਤੇ ਕੀਤੇ ਸੀ, ਕੁਛ ਆਪਾਂ ਖੁਦ ਹੀ ਕੀਤੇ ਸੀ, ਆਪਦੇ ਰੈਡੀ ਕੀਤੇ ਸੀ। ਉਹ ਤੁਹਾਨੂੰ ਇਸ ਵੀਡੀਓ ਦੇ ਕੁਛ ਕੁ ਤਾਂ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ, ਕੁਛ ਆਪਾਂ ਇੱਕ ਵੀਡੀਓ ਹੋਰ ਅਪਲੋਡ ਕਰਾਂਗੇ, ਉਸ ਵੀਡੀਓ ਦੇ ਵਿੱਚ ਦਿਖਾਵਾਂਗੇ। ਕੁਛ ਕੁ ਸੂਟ ਮੈਂ ਇਸ ਵੀਡੀਓ ਦੇ ਵਿੱਚ ਦਿਖਾਏ ਹੋਏ ਆ ਵੀ ਜ਼ਿਆਦਾ ਲੰਬੀ ਵੀਡੀਓ ਨਾ ਹੋ ਜੇ ਜੀ। ਜਿਵੇਂ ਕਿ ਆਹ ਸੂਟ ਆਪਣੇ ਕੋਲੇ ਕਾਫੀ ਟਾਈਮ ਦਾ ਵਰਕ ਹੋਇਆ ਪਿਆ ਸੀ ਤੇ ਵੀ ਆਪਣੇ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਇਹ ਹੈਂਡ ਵਰਕ ਦਾ ਸੂਟ ਬਣ ਕੇ ਤਿਆਰ ਹੋਇਆ ਜੀ। ਜਿਵੇਂ ਕਿ ਇਹ ਸੂਟ ਦਾ ਬਹੁਤ ਟ੍ਰੈਂਡ ਚੱਲ ਰਿਹਾ ਸੀ ਤੇ ਆਹ ਆਪਣੇ ਤਿੱਲੇ 'ਚ ਕੀਤਾ। ਇਹਦੇ ਵੀ ਤੁਸੀਂ ਸਕਰੀਨ ਸ਼ਾਟ ਲੈ ਕੇ WhatsApp ਤੇ ਮੈਸੇਜ ਤੁਸੀਂ ਕਰ ਸਕਦੇ ਹੋ। With dupatta, without full ready suit ਦਾ ਤੁਹਾਨੂੰ ਇਹਦਾ ਪ੍ਰਾਈਸ ਦੱਸਿਆ ਜਾਊਗਾ ਜੀ। ਤੇ ਇਹ ਵੀ ਜਿਵੇਂ ਕਿ ਆਪਾਂ ਕਲੀਆਂ ਪਾ ਕੇ ਬਾਜੂ ਤੇ ਜਾਲ ਬਣਾ ਕੇ ਬਹੁਤ ਹੀ ਸੋਹਣਾ ਵਰਕ ਕੀਤਾ ਗਿਆ, ਬਹੁਤ ਫਿਨਿਸ਼ਿੰਗ ਦੇ ਨਾਲ ਬਣਿਆ ਹੋਇਆ ਤੇ ਆਪਾਂ ਨੇ ਗੋਟੀ ਪੱਟੀ ਕੀਤੀ ਹੋਈ ਆ। ਜਿਵੇਂ ਕਿ ਇੱਕ ਆਹ ਸੂਟ ਆਪਾਂ ਕੀਤਾ ਸੀ, ਲਾਈਟ ਜਿਹਾ ਕਲਰ, ਬਹੁਤ ਹੀ ਸੋਹਣਾ ਬਣਿਆ ਹੋਇਆ। ਇਹ ਵੀ ਆਪਾਂ ਘਰ ਵਾਸਤੇ ਤਿਆਰ ਕੀਤਾ ਸੀ ਖੁਦ ਦਾ ਸੂਟ, ਬਹੁਤ ਸੋਹਣਾ ਬਣਿਆ ਹੋਇਆ। ਆਹ ਫਿਨਿਸ਼ਿੰਗ ਪੱਟੀ ਲਗਾ ਕੇ ਆਪਾਂ ਦੁਪੱਟੇ ਤੇ ਤੇ ਸ਼ਰਟ ਤੇ ਲੱਗੀ ਹੋਈ ਹੈ। ਬਾਜੂ ਵਿੱਚ ਆਪਾਂ ਕੱਟ ਲਗਾਇਆ ਹੋਇਆ, ਕੱਟ ਵਰਕ ਦੇ ਨਾਲ ਤਿਆਰ ਕੀਤਾ। ਦੇਖੋ, ਬਹੁਤ ਸੋਹਣਾ ਬਣਿਆ ਹੋਇਆ, ਨੈਕ ਵੀ ਬਹੁਤ ਸੋਹਣਾ ਬਣਿਆ ਹੋਇਆ। ਦੇਖੋ, ਸਾਰਾ ਸੂਟ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਜੀ ਵਾਲਾ। ਕੰਟਰਾਸਟ ਵੀ ਬਹੁਤ ਸੋਹਣਾ ਬਣਿਆ ਹੋਇਆ। ਜਿਵੇਂ ਕਿ ਆਪਾਂ ਇਹ ਕੀਤਾ ਸੀ, ਕਾਟਨ ਦੇ ਵਿੱਚ ਸੂਟ ਤਿਆਰ ਕੀਤਾ ਹੋਇਆ ਜੀ ਵਾਲਾ, ਤੇ ਆਪਾਂ ਲੈਸ ਲਗਾ ਕੇ ਬਲੈਕ ਕਲਰ ਦੀ ਲੈਸ ਲਗਾਈ ਹੋਈ ਹੈ। ਤੇ ਪਹਿਲਾਂ ਇਹਦੇ ਨਾਲ ਆਪਾਂ ਬਲੈਕ 'ਚ ਕੀਤਾ ਸੀ, ਹੁਣ ਆਪਾਂ ਕਲਰ ਚੇਂਜ ਕਰਕੇ ਬਲੈਕ ਦੀ ਆਪਾਂ ਲੈਸ ਲਗਾਤੀ ਤੇ ਦੁਪੱਟਾ ਨਾਲ ਦਾ ਤਿਆਰ ਕੀਤਾ ਹੋਇਆ। ਮਸਟਰਡ ਕਲਰ ਦਾ ਸੂਟ ਹੈ ਜੀ ਵਾਲਾ। ਤੇ ਜਿਵੇਂ ਕਿ ਆਪਾਂ ਇੱਕ ਆਹ ਤਿਆਰ ਕੀਤਾ ਸੀ, ਇਹ ਵਾਲਾ ਔਰਗੰਜਾ ਸੂਟ ਤਿਆਰ ਕੀਤਾ ਸੀ ਤੇ ਥ੍ਰੈਡ ਆਪਾਂ ਇਹ ਤੇ ਫਰੋਜੀ ਕਲਰ ਥ੍ਰੈਡ ਲਾ ਕੇ ਤਿੱਲਿਆਂ 'ਚ ਪਾ ਕੇ ਯੂਜ਼ ਕੀਤਾ ਹੋਇਆ। ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਜੀ ਵਾਲਾ ਜੀ। ਆਹ ਜਿਵੇਂ ਕਿ ਆਪਾਂ ਹੈਂਡ ਵਰਕ ਦਾ ਤਿਆਰ ਕੀਤਾ ਹੋਇਆ ਸੂਟ ਹੈ, ਇਹਦੇ ਆਪਾਂ ਬਹੁਤ ਪਿਆਰਾ ਕਲਰ ਹੈ। ਤੇ ਵੈਸੇ ਇੱਕ ਇਹ ਹੈਗਾ ਸੂਟ ਜੀ, ਇਹ ਅਸੀਂ ਖੁਦ ਦਾ ਤਿਆਰ ਕੀਤਾ ਹੋਇਆ ਸੂਟ ਹੈ ਜੀ। ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਹੋਇਆ ਵਾਲਾ ਹੈਂਡ ਵਰਕ ਦਾ ਸੂਟ ਸੀ।
ਜਿਵੇਂ ਕਿ ਤੁਸੀਂ ਹੈਂਡ ਵਰਕ ਦੇ ਸੂਟ ਜੇ ਹੁਣ ਤਿਆਰ ਕਰਾਉਣੇ ਹੋਣ ਤਾਂ ਤੁਹਾਨੂੰ ਸਰਦੀ ਨਾਲੋਂ ਜੀ ਪ੍ਰਾਈਜ਼ ਬਹੁਤ ਘੱਟ ਲੱਗੂਗਾ, ਰੇਂਜ ਬਹੁਤ ਹੀ ਘੱਟ ਰਹੂਗੀ ਜੀ। ਤੁਸੀਂ ਹੈਂਡ ਵਰਕ ਦੇ ਕਿਸੇ ਤਰ੍ਹਾਂ ਸੂਟ ਵਰਕ ਕਰਾਉਣੇ ਹੋਣ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ ਆਪਣੇ ਕੋਲੋਂ ਅਤੇ ਰੇਟ ਬਹੁਤ ਘੱਟ ਰਹੂਗਾ। ਜਿਵੇਂ ਕਿ ਸੂਟ ਬਣਦੇ ਸੀ ਹੈਂਡ ਵਰਕ ਦੇ, 3000 ਦਾ ਸੂਟ ਬਣਦਾ ਸੀ, ਉਹ ਤੁਹਾਨੂੰ 2500 ਦਾ ਪੈ ਜਾਏਗਾ ਅਤੇ 2400 ਦਾ ਪੈ ਜਾਏਗਾ। ਬਾਕੀ ਆਪਣੇ ਸੂਟਾਂ ਦੇ ਜਿਵੇਂ ਕਿ ਆਪਣੇ ਥਰੈਡ ਦੇ ਵਿੱਚ ਰੇਟ ਬਹੁਤ ਘੱਟ ਰਹਿੰਦੇ ਆ, ਇਸ ਤਰ੍ਹਾਂ ਵੀ ਆਪਣੇ ਹੈਂਡ ਵਰਕ ਦੇ ਸੂਟਾਂ ਦੇ ਰੇਟ ਵੀ ਬਹੁਤ ਹੀ ਘੱਟ ਰਹਿੰਦੇ ਆ ਜੀ। ਜਿਵੇਂ ਅਸੀਂ ਆਹ ਵੀ ਆਪਣੇ ਇਹ ਤਿਆਰ ਕੀਤਾ ਸੀ, ਆਪਾਂ ਜਿਹੜੇ ਸੂਟ ਤਿਆਰ ਕੀਤੇ ਹੋਏ ਆ ਉਸ ਕਲਾਇੰਟ ਦੇ ਸੂਟ ਇਹਨਾਂ 'ਚ ਅਤੇ ਕੁਛ ਆਪਣੇ ਆਪ ਦੇ ਖੁਦ ਦੇ ਤਿਆਰ ਹੈ, ਮੈਰਿਜ ਵਗੈਰਾ ਦੇ ਸੂਟ ਕੀਤੇ ਹੋਏ ਸੀ ਅਤੇ ਸਾਰੇ ਸੂਟ ਆਪਣੇ ਕੋਲ ਇਸ ਵੀਡੀਓ ਦੇ ਵਿੱਚ ਐਵੇਂ ਤੁਹਾਨੂੰ ਸ਼ੇਅਰ ਕੀਤੇ ਹੋਏ ਆ ਜੀ। ਜਿਵੇਂ ਕਿ ਤੁਸੀਂ ਲਹਿੰਗਾ ਬਣਵਾਉਣਾ ਹੋਵੇ, ਤੁਸੀਂ ਲਹਿੰਗਾ ਵੀ ਬਣਵਾ ਸਕਦੇ ਹੋ ਅਤੇ ਪਲਾਜੋ, ਸ਼ਰਾਰਾ ਕੁਛ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਆਪਣੇ ਕੋਲੇ ਸਾਰੇ ਸੂਟਾਂ ਦੇ ਰੈਡੀ ਹੋ ਜਾਣਗੇ। ਅਤੇ ਜਿਵੇਂ ਕਿ ਵਰਕ ਕਰਾਉਣਾ, ਜਿਵੇਂ ਕਿ ਮਾਵਾਂ ਧੀਆਂ ਦੇ ਸੂਟ ਬਣੇ ਹੋਏ ਜੀ, ਬਹੁਤ ਸੋਹਣੇ ਲੱਗਦੇ ਆ। ਇਸ ਤਰ੍ਹਾਂ ਕੋਈ ਸੂਟ ਤੁਸੀਂ ਰੈਡੀ ਕਰਵਾਉਣਾ ਹੋਵੇ, ਤੁਹਾਨੂੰ ਅਲੱਗ ਪ੍ਰਾਈਜ਼ ਦੱਸਿਆ ਜਾਊਗਾ। ਜਿਵੇਂ ਆਪਣੇ ਹੈਂਡ ਵਰਕ ਦੇ ਵਿੱਚ ਕੀਤਾ ਹੋਇਆ ਸੀ, ਬਹੁਤ ਸੋਹਣਾ ਬਣਿਆ ਜੀ। ਇਹ ਤੁਹਾਡੇ ਨਾਲ ਅੱਜ ਸ਼ੇਅਰ ਕੀਤਾ, ਇਹ ਆਪਾਂ ਨੇ ਕੀਤਾ ਸੀ ਅੰਗੇਜਮੈਂਟ ਦਾ ਤਿਆਰ ਜੀ। ਇਹ ਅੰਗੇਜਮੈਂਟ 'ਤੇ ਤਿਆਰ ਕੀਤਾ ਸੀ ਕਿਸੇ ਕਲਾਇੰਟ ਦਾ। ਅਤੇ ਆਹ ਵੀ ਆਪਾਂ ਪਾਰਟੀ 'ਚ ਸੂਟ ਤਿਆਰ ਕੀਤਾ ਸੀ ਮੈਰਿਜ ਵਗੈਰਾ ਵਾਸਤੇ। ਇਹ ਆਪਾਂ ਜੀ ਮੈਰਿਜ ਵਾਸਤੇ ਸੂਟ ਤਿਆਰ ਕੀਤਾ ਜੀ, ਬਹੁਤ ਸੋਹਣਾ ਬਣਿਆ ਹੋਇਆ। ਬਾਕੀ ਤੁਸੀਂ ਜਿਵੇਂ ਹਲਕਾ ਜਿਹਾ ਨਿੱਕੀ ਬੂਟੀ ਦਾ ਸੂਟ ਹੈ, ਪਾਕਟ ਲਾ ਕੇ ਜੀ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ। ਅਤੇ ਆਪਣੇ ਪੌਂਚੇ ਤੇ ਬਾਜੂ ਤੇ ਵਰਕ ਕੀਤਾ ਨਿੱਕ ਜੀ, ਬਹੁਤ ਸੋਹਣਾ ਬਣਿਆ ਰੈਡੀ ਵਾਲਾ। ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਾ ਸਕਦੇ ਹੋ। ਬਹੁਤ ਪਿਆਰਾ ਕਲਰ ਹੈ ਅਤੇ ਬਹੁਤ ਹੀ ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ। ਜਿਵੇਂ ਕਿ ਆਹ ਸੂਟ ਹੈ, ਇਹ ਵੀ ਆਪਾਂ ਖੁਦ ਦਾ ਹੀ ਤਿਆਰ ਕੀਤਾ ਹੋਇਆ, ਰੈਡੀ ਕੀਤਾ ਹੋਇਆ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਤੁਸੀਂ ਕੋਈ ਵੀ ਸੂਟ ਸਾਡੇ ਤੋਂ ਰੈਡੀ ਕਰਵਾਉਣੇ ਹੋ, ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਹਾਲੇ ਤੱਕ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ।